ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਰੇਟ ਜਾਇਜ਼ ਆ ਵੀਰੇ, 13,000 ਤੋਂ ਸਟਾਰਟਿੰਗ ਆ। ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਂਦੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬੜੀ ਕਿਰਪਾ ਮਹਾਰਾਜ ਦੀ।
ਵਧੀਆ ਵੀਰੇ, ਵਧੀਆ।
ਹਾਂਜੀ ਹਾਂਜੀ।
ਹਾਂ ਵੀਰੇ, ਨਾਂ ਦੱਸਿਓ ਆਪਣਾ।
ਨਾਮ ਦਿਲਪ੍ਰੀਤ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਧਰ ਖਿਲਚੀਆਂ ਦੇ ਨੇੜੇ ਆਪਣਾ ਪਿੰਡ ਬਟਾਰੀ, ਬਾਹਰ ਡੇਰੇ ਤੇ ਘਰ ਹੈ ਆਪਣਾ। ਹਾਂਜੀ, ਮੋਬਾਈਲ ਨੰਬਰ 9501082530, ਇੱਥੇ WhatsApp ਚੱਲਦਾ ਜੀ।
ਠੀਕ ਹੈ ਵੀਰੇ। ਠੀਕ ਆ।
ਹਾਂਜੀ ਹਾਂਜੀ।
ਤਾਂ ਵੀਰੇ, ਉਹ ਵੀਡੀਓ ਜਿਹੜੀ ਆਪਾਂ ਉਦੋਂ ਪਾਈ ਆਪਣੀ ਪਹਿਲੀ ਵੀਡੀਓ ਸੀ, ਤੇ ਪਸ਼ੂ ਫਿਰ ਜਲਦੀ ਗਏ ਨਾ, ਹੈ ਨਾ ਜੀ?
ਮੈਂ ਕਿਹਾ ਭਾਜੀ ਉਧਰ ਹੀ ਵੇਖ ਗਏ, ਉਧਰ ਹੀ। ਹਾਂਜੀ ਹਾਂਜੀ, ਤਿੰਨੇ ਗਾਵਾਂ ਘੰਟੇ ਦੋਵਾਂ ਘੰਟੇ ਦੇ ਵੇਖ ਗਏ ਆ।
ਵੇਖ ਗਿਆ ਹੈ ਨਾ।
ਹਾਂਜੀ, ਇੰਨੇ ਕੇ ਮੁੱਲ ਹੁੰਦੇ ਆਪਣੇ ਭਾਜੀ।
ਰੇਟ ਜਾਇਜ਼ ਸੀਗੇ।
ਹਾਂਜੀ ਹਾਂਜੀ, ਅੱਜ ਵੀ ਆ 13,000 ਤੋਂ ਚਾਲੂ ਆ ਤੇ 32,000 ਤੇ ਐਂਡ ਆ।
ਅੱਜ ਵੀ 13,000 ਤੋਂ ਆ ਗਈ ਸਟਾਰਟਿੰਗ, ਹਨਾ ਜੀ? 32 ਦੇ ਐਂਡ ਆ।
ਹਾਂਜੀ ਹਾਂਜੀ।
ਤੇ ਚਲੋ ਬਾਕੀ ਦੁੱਧ ਜਿਹੜਾ ਹੁੰਦਾ ਉਹ ਵੀਰਾਂ ਦੇ ਵੰਡੇ ਦਾ ਪਾਏ ਦਾ, ਹਨਾ, ਗਾੜੀ ਸੇਵਾ ਕਰਨ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵੀਰੇ ਤਿੰਨ ਪਸ਼ੂ ਕੋਲੇ ਅੱਜ, ਹਨਾ?
ਹਾਂ, ਤਿੰਨ ਪਸ਼ੂ ਅੱਜ।
ਠੀਕ ਆ।
ਹਾਂਜੀ ਹਾਂਜੀ।
ਤਾਂ ਪਹਿਲੇ ਨੰਬਰ ਵਾਲੀ ਵੈੜ ਅੱਜ ਕਰੀਏ ਸ਼ੁਰੂ ਵੀਰੇ ਤੋਂ।
ਇਹ ਭਾਜੀ ਪਹਿਲਾ ਸੂਆ ਸੂਈ ਵਛੀ ਏ।
ਪਹਿਲਾ ਸੂਆ ਜੀ, ਚਾਰ ਦੰਦ ਆ, 12 ਕਿਲੋ ਆ।
ਹਾਂ, ਮੂੰਹ ਚਾਰ ਦੰਦ ਜੀ। ਹਾਂ, ਦੁੱਧ ਹੋਊਗਾ 12 ਕਿਲੋ, 11 ਕਿਲੋ ਦੀ ਗਰੰਟੀ ਤੇ ਵਛੀ ਭੇਜਾਂਗੇ।
ਅੱਛਾ, 11 ਕਿਲੋ ਦੇ ਭੇਜਿਓ।
ਐਨ ਵੇਖੋ ਵੇਖੋ, ਥਾਂ ਥੋਣ ਖਾ ਲਓ, ਕਿੱਡਾ ਸੀ ਨਵਾਬ ਜਵਾ ਲੱਗਾ।
ਦੇਖੋ ਵੀਰੋ, 11 ਲੀਟਰ ਦੀ ਵੀਰ ਕਹਿੰਦਾ ਗਰੰਟੀ ਆ।
ਹਾਂਜੀ ਹਾਂਜੀ।
ਸੋਹਣੇ ਥਣ ਭਾਂਡੇ ਦੀ ਮਾਲਕ ਆ, ਵੱਡੀ ਵੈੜ ਆ, ਕੱਦ ਕਾਠ ਵਾਲੀ ਆ।
ਵੱਡੀ ਵੈੜ ਆ, ਵੱਡੀ ਭਾਜੀ। 20 25 ਦਿਨਾਂ ਦੀ ਸੂਈ, ਵਛਾ ਮਗਰ ਜੀ।
ਤਾਂ ਵੀਰੇ ਬਰੀਡ ਹੀ ਫੁੱਲ ਆ ਗਈ, ਹਨਾ?
ਫੁੱਲ ਫੁੱਲ ਬਰੀਡ ਭਾਜੀ, ਵੇਖੋ ਜੀ।
ਵੇਖੋ ਵੀਰਿਓ।
ਇਹ ਗੱਲਾਂ ਨਾਲ ਨਹੀਂ ਕਹਿ ਦੇਣੀ, ਐਨ ਖਾ ਲੈਣ, 4 ਦਿਨ ਚੌਗੀ ਦਾ ਪੁੱਟਣ ਡਈਏ ਜੀ।
ਹਾਂਜੀ, ਆ ਚੋਗੀ ਵਾਲੇ ਪੁੱਟਣ ਦੀ ਆ।
ਹਾਂਜੀ ਹਾਂਜੀ।
ਲੈ ਜਾਓ ਵੀਰੇ, ਲੈ ਜਾਓ, ਤੋਰ ਦੋ।
ਆਉਂਦੀ ਦੋਂਦੀਆਂ ਜੀ, ਆਪਾਂ ਚੌਕੀ ਕਹਿ ਕੇ ਉਸ ਦੇਣੀ ਜੀ।
ਫੁੱਲ ਬੱਚਾ ਕਿਹੜਾ ਗਿਆ ਜੀ ਵੀਰੇ?
ਆਹ ਵੱਛਾ ਜੀ ਭਾਜੀ।
ਆ ਬੱਚਾ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ, ਤੋਰੋ ਤੋਰੋ। ਵੇਖੋ ਵੀਰਿਓ, ਵੱਡੀ ਵੈੜ ਆ ਗਈ, ਕੱਦ ਕਾਠ ਵਾਲੀ ਆ। ਤਾਂ ਬਾਕੀ ਵੀਰੇ ਹੈ ਵੀ ਦੰਦਾਂ 'ਚ ਆ।
ਫਿਰ ਐ ਬੜੀ ਸੀਲ ਸਲਾ ਕਰਮਾਂ ਵਾਲੀ, ਕੋਈ ਲੱਤ ਛੱਡ ਮਾਰਨ ਦਾ ਕਰਮਾਂ ਵਾਲੀ ਨੂੰ ਪਤਾ, ਜਿੱਦਾਂ ਮਰਜ਼ੀ ਬੈਠੇ ਥਾਂ ਖਾ ਲਓ ਭਾਵੇਂ।
ਕਿਆ ਬਾਤ ਹੈ, ਐ ਗੁਲਾਬੀ ਥਣ ਆ ਗਿਆ, ਚਵਾਈ ਵਾਲਾ।
ਐਨ ਗੁਲਾਬੀ ਥਾਂ ਲੱਗਾ ਕਰਮਾਂ ਵਾਲੀ, ਉਹ ਹੱਥ ਦੀ ਚਵਾਈ ਨਾ ਜਿੱਦਾਂ ਮਰਜ਼ੀ।
ਫੁੱਲ ਬਰੀਡ ਆ, ਲੰਮੀ ਬੇਲ, ਨਿੱਕਾ ਨਿੱਕਾ ਕੰਨ ਆ ਗਿਆ ਵੀਰਿਓ, ਚੈੱਕ ਕਰੋ।
ਵੇਖੋ ਭਾਜੀ, ਫੁੱਲ ਬਰੀਡ ਵਿੱਚ। ਹਾਂਜੀ ਹਾਂਜੀ। ਆ ਤੇ ਭਾਜੀ ਬੱਚਾ ਵਾ।
ਤੇ ਵੀਰੇ ਦੁੱਧ ਫਿਰ ਚੰਗਾ ਚਵਾ ਜੂਗੀ।
ਦੁੱਧ ਵੱਛੀ ਕੋਈ ਸੇਵਾ ਕਰ 15 16 ਕਿਲੋ ਕਰ ਦੂ।
ਅੱਛਾ ਜੀ।
ਹਾਂਜੀ ਹਾਂਜੀ।
ਆ ਦੁੱਧ ਚਲੋ ਗਾੜੀ ਵੀਰਾਂ ਦੇ ਪਾਏ ਦਾ, ਹਨਾ, ਸੇਵਾ ਦੁੱਧ ਪਾਏ ਦਾ।
ਬਸ ਜੀ ਬਸ, ਗਾੜੀ ਸੇਵਾ ਕਰਨ ਦੇ।
ਬਾਕੀ ਕਿੱਲੇ ਵੱਜਿਆ ਪਸ਼ੂ ਸੋਹਣਾ ਲੱਗਦਾ ਵੀਰੇ, ਉਹ ਕਿਦਾਂ ਵੈੜ, ਹਨਾ, ਬਰੀਕੀਆਂ ਚ ਆ, ਥਣ ਬੜਾ ਪਿਆਰਾ ਲੱਗਿਆ।
ਹਾਂਜੀ ਹਾਂਜੀ। ਬਰੀਡ ਤੇ ਵੱਛੀ ਭਾਜੀ। ਹਾਂਜੀ ਹਾਂਜੀ।
ਫਿਰ ਵੇਖ ਲਓ ਵੀਰੇ। ਤੇ ਵੀਰੇ ਮੁੱਲ?
ਮੁੱਲ ਆਪਾਂ ਕੋਈ ਜਾਇਜ਼ ਕਰਨਾ, ਲੋਕਾਂ ਕੋਈ 40, ਕੋਈ 40 ਨਹੀਂ ਕਰਨਾ, 42 ਨਹੀਂ ਕਰਨਾ, 35,000 ਦੇ ਦਈਏ।
ਹਾਂਜੀ, 35 ਦੀ, ਦੋ ਛੱਡ ਦਈਏ, 33 ਦੀ।
ਹਾਂਜੀ। ਜੈਸ ਨੂੰ 32,000 ਦੇ ਵਿੱਚ ਦਵਾਂਗੇ।
ਕਿਆ ਬਾਤ ਹੈ ਜੀ। ਤੇ ਵੇਖੋ ਵੀਰਿਓ, ਆਹ ਏਰੀਏ 'ਚੋਂ ਪਸ਼ੂ ਕਿਹੜਾ ਵਾ ਜਾਇਜ਼ ਮਿਲਦਾ, ਰੇਟ ਵੀ ਵੀਰ ਉਹਨਾਂ ਦਾ ਜਾਇਜ਼ ਹੁੰਦਾ, ਤਾਂ ਹੀ ਪਸ਼ੂ ਵੀਰੇ ਜਲਦੀ ਵਿਕਦਾ ਤੁਹਾਡਾ।
ਹਾਂਜੀ ਹਾਂਜੀ। ਵੇਖੋ ਆਰਡਰ ਕੁਆਲਿਟੀ ਖਾ ਲਓ ਵੱਛੀ ਨੂੰ, ਐ ਥਾਂ ਤੁਹਾਨੂੰ ਖਾ ਲਓ ਵੱਛੀ ਨੂੰ ਕਿਹੜਾ ਲੱਗਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਵੈੜ ਵੀ ਫੁੱਲ ਬਰੀਡ ਆ ਗਈ।
ਫੁੱਲ ਬਰੀਡ ਭਾਜੀ।
ਤੇ ਵੀਰੇ ਹੁਣ ਹਾਂ ਨਾ ਕਿੰਨੇ ਦੀ ਹੋ ਗਈ?
ਜੈਸ ਨੂੰ 32,000 ਦੀ, 32,000 ਦੀ।
32,000 ਦੀ। ਕਿਆ ਬਾਤ ਹੈ ਜੀ।
ਹੋਰ ਕੋਈ ਵੀਰ ਭਰਾ ਫੋਨ ਲਾ ਮਾਨਤਾਨ ਹੋਊਗਾ, ਹਾਂ ਨਾ ਮਾਨਤਾਨ
ਕੋਈ ਫੋਨ ਲਾ ਲੇ, ਮੋੜਦੇ ਨਹੀਂ, ਹਨਾ ਵੀਰੇ?
29 ਦੀ ਹਜ਼ਾਰ ਹੋਰ ਛੱਡਿਆ, 31 ਦੀ।
ਕਰਦਾ।
ਹਜ਼ਾਰ ਹੋਰ ਛੱਡਿਆ,
31,000 ਜੈਸ ਨੂੰ 30,000 ਦੀ, 30,000 ਦੀ ਅਸੀਂ ਦੇਣੀ ਆ।
ਜੈਸ ਨੂੰ 30 ਦੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਦੁੱਧ ਆ ਗਿਆ ਮੌਜੂਦ ਵੀਰੇ?
ਦੁੱਧ 11 ਕਿਲੋ ਲੀਟਰ ਦਾ ਘਰੋਂ ਮਿਣ ਕੇ ਦਵਾਂਗੇ।
ਮਿਣ ਕੇ, ਕਿਆ ਬਾਤ ਹੈ।
ਹਾਂਜੀ ਹਾਂਜੀ।
ਤੇ ਵੀਰੇ ਕਿੰਨਾ ਬਰੀਡ ਆ, ਦੁੱਧ ਫਿਰ ਵਧੂਗੀ ਇਹ ਹਨਾ,
ਮੈਂ ਤਾਂ ਭਾਈ ਯਾਰ 13 14 ਕਿਲੋ ਰਮਾਨ ਆ ਮੱਛੀ ਦੇ ਘਰੇ ਦੁੱਧ ਦੇ।
ਕਰਨਾ ਚਾਹੀਦਾ ਵੈੜ ਨੂੰ ਹਨਾ ਜੀ।
ਹਾਂਜੀ, ਨੰਬਰ 15 ਹੀ ਕਰਦੀ ਮੱਛੀ ਦੁੱਧ ਦੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ।
ਇਹ ਦੂਸਰਾ ਸੂਆ ਸੂਈ ਜੇ, ਇਹ ਮੂੰਹ ਛੇ ਦੰਦ ਜੇ।
ਅੱਛਾ ਜੀ, 6 ਦੰਦ ਦਾ ਜੀ।
ਹਾਂਜੀ, ਦੁੱਧ ਦੇ ਕਹੂਗਾ 11 ਕਿਲੋ, 10 ਕਿਲੋਆਂ ਦੀ ਫੁੱਲ ਗਰੰਟੀ ਹੋਊਗੀ।
ਥਣ ਬੜਾ ਪਿਆ ਲੱਗਾ ਤੇ, ਕਿਆ ਬਾਤ ਹੈ।
ਤੇ ਫਿਰ ਇੱਧਰ ਦੇਖੋ, ਸੀਲ ਸਲਾਗ ਇਦਾਂ ਹੀ। ਤੇ ਫਿਰ ਚਵਾਹ ਖਾ ਲੋ, ਕਰਮਾਂ ਨੂੰ ਕਿਹੜਾ ਲੱਗਾ ਵੇਖੋ, ਐਨ ਮੋਟੀ ਮੋਟੀ ਤਾਰ ਲੱਗੀ ਕਰਮਾਂ ਵਾਲੀ ਨੂੰ, ਕੋਈ ਭੂਰ ਛੱਟਾ ਨੂੰ ਕਰਮਾਂ ਵਾਲੀ ਦਾ।
ਇਹ ਮੋਟੀ ਮੋਟੀ ਧਾਰ ਆ ਗਈ, ਬਹੁਤ ਚੰਗਾ ਚਵਾ।
ਵੇਖੋ
ਤੋਰੋ ਵੀਰੇ, ਤੋਰੋ। ਵੇਖੋ ਵੀਰੇ, ਜਰਸੀ ਆ ਗਈ, ਕਿਆ ਬਾਤ ਹੈ।
ਜਰਸੀ ਬਾਹਰ ਦੀ, ਵੇਖੋ ਫੇਸ, ਵੇਖੋ ਫੇਸ ਕੁਆਲਿਟੀ।
ਵੇਖੋ ਵੀਰੇ, ਫੇਸ ਚੈੱਕ ਕਰੋ, ਐ ਪਾਨ ਦੇ ਪੱਤੇ ਪੁੱਤੇ ਵਗੇ ਆ।
ਹਾਂ, ਇਹ ਪੂਰੇ ਭਾਜੀ ਦੇ ਖਾਣ ਖਾ ਲੋ ਕਿਹੜਾ ਲਾਜਵਾਬ।
ਤੋਰੋ, ਬਹੁਤ ਚੰਗੀ ਵੈੜ ਆ। ਵੀਰੇ ਬੱਚਾ ਕੀ ਆ ਗਿਆ ਇਹਦਾ?
ਕੋਈ ਭਾਈ ਖਾਣ ਬਾਅਦ ਘਾਟ ਹੋਵੇ, ਉਹਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਬਿਲਕੁਲ ਇਹ ਸੱਚਾਈ ਤੇ ਹਨਾ ਕਿ ਕਈ ਵੀਰ ਆਨਲਾਈਨ ਮੰਗਾ ਲੈਂਦੇ ਆ ਤਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਸਹੀ ਗੱਲ ਭਾਈ, ਆਪਾਂ ਡੰਗਰ ਦਿੰਦੇ ਗਏ, ਆਨਲਾਈਨ ਹੀ ਗਏ ਆ।
ਬਾਕੀ ਤਾਂ ਮੇਰੀ ਇਹ ਬੇਨਤੀ ਹੁੰਦੀ ਹੈ ਹਰੇਕ ਵੀਡੀਓ 'ਚ ਕਿ ਵੀਰੇ ਚਵਾਈ ਕਰਨੀ, ਵੇਚ ਆ ਕੇ ਖਰੀਦ ਕਰਿਆ ਕਰੋ, ਪਹੁੰਚਿਆ ਕਰੋ ਪਸ਼ੂ ਲਾਗੇ ਹਨਾ ਵੀਰੇ, ਤਾਂ ਉਹ ਤੁਹਾਡਾ ਆਪਣਾ ਖੁਦ ਦਾ ਫਰਜ਼ ਆ ਜੀ।
ਹਾਂਜੀ ਹਾਂਜੀ। ਕੋਈ ਇੱਥੇ ਆਵੇ, ਆਪਣੀ ਗਰੰਟੀ ਤਸੱਲੀ ਕਰਕੇ ਫਿਰ ਕਹਾਂ ਖੜੇ।
ਬਾਕੀ ਵੀਰੇ ਐਂ ਥੱਲਿਓਂ ਥੱਬੇ ਥੁੱਬੇ ਲਾਏ ਵੈੜ ਨੇ, ਥਣ ਥੁਣ ਬੜਾ ਪਿਆਰਾ ਲੱਗਿਆ। ਬੱਚਾ ਕਿਹੜਾ ਆ ਗਿਆ ਵੀਰੇ ਇਹਦਾ?
ਉਹ ਕਾਲਾ ਬੱਚਾ ਭਾਜੀ।
ਅੱਛਾ, ਉਹ ਕਾਲਾ ਹੀ ਆ ਗਿਆ।
ਹਾਂਜੀ, 15 20 ਦਿਨਾਂ ਦੀ ਵਸ਼ਾ ਰੰਗ।
ਵੱਛਾ ਵੱਛੀ ਹੈ ਜੀ? ਵੱਛਾ ਆ ਗਿਆ।
ਹਾਂਜੀ ਹਾਂਜੀ।
ਵੇਖੋ ਵੀਰੇ, ਥਣ ਵੀ ਬੜਾ ਸਪੈਸ਼ਲ ਲੱਗਿਆ, ਨੋਕ ਵਾਲਾ ਥਣ ਆ ਗਿਆ।
ਮੈਂ ਸੀਲ ਸਲਾਹ ਕਰਮਾ ਜਿਹਦਾ ਮਰਜ਼ੀ ਬੈਠੇ ਰਹੋ।
ਬਿਲਕੁਲ, ਇਹ ਬਰੀਡ ਆ ਹਨਾ ਇਹ ਵੀ।
ਹਾਂਜੀ ਹਾਂਜੀ। ਬਰੀਡ ਜਰਸੀ ਹੈ ਬੈਠ ਭਾਜੀ।
ਬਿਲਕੁਲ ਵੀਰੇ, ਇਹਦਾ ਮੁੱਲ ਕੀ ਕਰਨਾ?
ਇਹਦਾ ਮੁੱਲ ਆਪਾਂ ਜਾਇਜ਼ ਕਰਨਾ, ਦੇ ਦਈਏ 35 ਦੀ ਵੀ।
ਹਾਂਜੀ, 35 ਦੀ, ਕਿਆ ਬਾਤ ਹੈ।
ਹਾਂਜੀ।
ਕਿੱਥੋਂ ਹੁੰਦੇ ਗੜ ਗੜ ਇਹ ਜਾਇਜ਼ ਦੋ ਛੱਡ ਦਿਓ, 33 ਦੀ।
ਆਹੋ, ਇਹ ਨਾ ਮਿਲਦੀਆਂ ਉਹ ਪੰਜ ਛੱਡਣਾ ਵਾ, 30 ਦੀ, 2000 ਹੋਰ ਛੋਟ, 28,000 ਦੀ, 28,000 ਦੀ।
ਹਾਂ ਨਾ ਹਨਾ, ਪੂਰੇ 30 ਦੀ, ਕਿਆ ਬਾਤ। ਹਾਂ ਨਾ, 28 ਦੀ, ਕਿਆ ਬਾਤ ਹੈ।
ਹਾਂਜੀ ਹਾਂਜੀ।
ਵੇਖੋ ਵੀਰੇ, 28,000 ਦੀ ਵੈੜ ਹੋ ਜਾਊਗੀ, 10 ਕਿਲੋ ਮਿਣ ਕੇ ਦਵਾਂਗੇ ਘਰੋਂ ਦੁੱਧ ਹਨਾ।
10 ਕਿਲੋ ਦੁੱਧ ਘਰੋਂ ਮਿਣ ਕੇ ਦਵਾਂਗੇ ਵਸ਼ੀ ਕੋ। ਥਾਣ ਖਾ ਲਓ, ਸਪੈਸ਼ਲ ਲੱਗਾ ਵਸ਼ੀ ਨੂੰ।
ਥਣ ਤਾਂ ਬੜਾ ਪਿਆਰਾ ਲੱਗਿਆ ਵੀਰੇ।
ਹਾਂਜੀ ਹਾਂਜੀ।
ਵੀਰੇ ਫੈਟ ਫੂਡ ਵੀ ਚੰਗੀ ਆ ਹਨਾ, ਜਰਸੀ ਕ੍ਰੋਸ ਚ ਆ ਗਈ ਹੈ, ਕਿਆ ਬਾਤ ਹੈ।
ਹੋਰ ਫੈਟ ਬੜੀ ਚੰਗੀ ਭਾਜੀ। ਹਾਂਜੀ ਹਾਂਜੀ।
ਹਾਂ ਵੀਰੇ, ਤੀਜੇ ਨੰਬਰ ਤੇ ਆ ਗਈ, ਤੋਕੜ ਆ ਗਈ ਹੈ।
ਇਹ ਗੱਲ ਤੋਕੜ ਨਿਗਾਹ ਜਿਹਾ ਆਫਰ ਕਰਨਾ ਹੈ।
ਠੀਕ ਹੈ, ਨਿਗਾਹ ਜਿਹਾ ਆਫਰ ਇਹ ਚੋਗ ਲਿਆਏ ਤਾਂ ਹੀ ਤੈਨੂੰ ਮਾਰਤੀ ਤੁਸੀਂ ਹਨਾ ਸਵੇਰੇ ਸਵੇਰੇ।
ਇਹ ਹੁਣੇ ਵਸ਼ੀ ਚੋ ਕੇ ਆਈ, ਪਿੰਡੋਂ ਲਈ ਆ। ਹਾਂਜੀ ਹਾਂਜੀ। ਹਾਂਜੀ, ਉਹਨੇ ਨਵਾਲੀ ਲਿਆ ਵਿਚਾਰੀ।
ਠੀਕ ਆ, ਵੇਖੋ ਵੀਰੇ।
ਦੁੱਧ ਇੱਕ ਹੋਊਗਾ 7 ਕਿਲੋ, 6 ਕਿਲੋ ਦੀ ਗਰੰਟੀ ਤੇ ਵਸ਼ੀ ਭੇਜਾਂਗੇ।
ਹਾਂਜੀ, 6 ਕਿਲੋ ਦੇ ਤਾਂ ਹੈ ਵੀ ਰੰਗਬਾਜ਼ ਵੀਰੇ, ਬਰੀਡ ਵੈੜ ਆ।
ਹਾਂਜੀ ਹਾਂਜੀ। ਇਹਦੀ ਬਰੀਡ ਬਰੂਡ ਵਧੀਆ ਸੀ, ਰੰਗ ਬਾਜ ਆ ਭਾਈ। ਹਾਂਜੀ ਹਾਂਜੀ।
ਤੇ ਕਿਵੇਂ ਵੀਰੇ ਗਾਂ ਬਣ ਬੁਣ ਜਾਵੇ, ਚੰਗੀ ਰਕਮ ਦੀ ਵਿਕਣ ਵਾਲੀ ਹੈ।
ਹਾਂਜੀ, ਬਣੀ ਭਾਜੀ ਗਾੜੀ ਮਹੀਨਾ ਆ ਗਿਆ ਜੇ, ਘਰਾਂ ਦੇ ਟੀਕਾ ਲਵਾਇਆ ਇਹਨੂੰ, ਤੋਕੜ ਕਰਕੇ ਦੇਣੀ ਭਾਜੀ ਆਪਾਂ 6 ਕਿਲੋ ਘਰ ਮਿਣ ਕੇ।
ਅੱਛਾ ਜੀ, ਨਹੀਂ ਤੁਸੀਂ ਤੋਕੜ ਕਰਕੇ ਦੇਣੀ ਹਨਾ। 6 ਕਿਲੋ ਦੁੱਧ ਆ, ਤੁਸੀਂ 6 ਕਿਲੋਆਂ ਦਾ ਮੰਗਣੇ ਪਏ ਹਨਾ।
ਹਾਂਜੀ, 6 ਕਿਲੋ ਦੇ।
ਤੇ ਬਾਕੀ ਚਲੋ ਅੱਗੋਂ ਕਿਸਮਤ ਆ ਵੀਰਾਂ ਦੀ, ਗਾੜੀ ਜਾ ਕੇ ਪਸ਼ੂ ਨਵੀਂ ਵੈੜ ਆ ਵੀਰੇ ਹਨਾ।
ਹਾਂਜੀ ਹਾਂਜੀ।
ਲੈ ਲੈ ਓਕੇ, ਪਸ਼ੂ ਉੱਪਰੇ ਥਾਂ ਤੇ ਹੁੰਦਾ ਨਾ। ਵੇਖੋ ਵੀਰਿਓ, ਤਾਂ ਬਾਕੀ ਵੀਰਿਓ ਨਵਾਂ ਪਸ਼ੂ ਆ, ਚਲੋ ਜੇ ਬਣ ਜੇ ਤਾਂ ਹਨਾ ਵਾਧੇ ਬੰਦੀ।
ਤਾਂ ਵੀਰੇ ਕਿਵੇਂ 6 ਕਿਲੋ ਦੁੱਧ ਆ ਗਿਆ ਇਹਦੇ ਥੱਲੇ ਹਨਾ, ਤਾਂ ਇਹਦਾ ਮੁੱਲ ਕੀ ਕਰ ਲੈਣਾ?
ਹਾਂਜੀ ਹਾਂਜੀ। ਮੁੱਲ ਆਪਾਂ ਕੋਲ ਨਿਗਾਹ ਕਰਨਾ ਭਾਈ, ਦੇ ਦੀ 18,000 ਦੀ।
ਹਾਂਜੀ, 18 ਦੀ।
ਹਾਂਜੀ।
ਦੋ ਛੱਡ ਦਈਏ ਵੀਰੇ, 16 ਦੀ,
ਨਹੀਂ, ਜੈਸ ਨੂੰ ਦੇਣੀ ਜਿਹੜੀ 12,000 ਦੀ ਵੀ ਦੇਣੀ ਆ ਆਪਾਂ 12,000 ਦੀ,
12 ਦੀ।
ਹਜ਼ਾਰ ਹੋਰ ਛੱਡਿਆ, 11 ਦੀ।
ਕਿਆ ਬਾਤ ਹੈ, 11 ਦੀ।
11,000 ਦੀ ਦੇਣੀ, 10,000 ਦੀ ਆ,
ਕਿਆ ਹਾਂ ਨਾ, 10,000 ਦੀ।
ਚੱਲ 10 ਦੀ।
10,000 ਦੀ। 6 ਕਿੱਲੋ ਘਰੋਂ ਮਿਣ ਕੇ ਦੁੱਧ ਖੜੇ, ਉੜਦੀਆਂ ਵਾਲਾ ਮੁੱਲ, ਉੜਦੀਆਂ ਵਾਲਾ ਹੀ।
ਤਾਂ ਵੇਖੋ ਵੀਰੇ, ਉੜਦੀਆਂ ਵਾਲਾ ਰੇਟ ਆ ਗਿਆ ਹਨਾ, ਮੁੱਲ ਉੜਦੀਆਂ ਵਾਲਾ ਵੀਰੇ।
500 ਛੋੜ, 500 ਛੋੜ,
500 ਛੋੜ ਜੀ,
ਹਾਂ, 500 ਛੋਟ ਕਰਨੀ ਹੋ ਜਾ।
500 ਛੋੜ।
10 ਚ।
10,000, 9,500 ਲੈਣਾ ਵਾ ਇਹਦਾ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ
ਵੇਖੋ ਵੀਰੇ, ਰੰਗ ਬਾਈ ਵੈੜਾ ਸੋਹਣੀ ਸੁਨੱਖੀ ਹੈ, ਥਣ ਪਿਆਰਾ ਲੱਗਿਆ।
ਹਾਂਜੀ ਹਾਂਜੀ।
ਤੇ ਵੀਰਿਓ ਸੋਹਣੀਆਂ ਵੈੜਾਂ ਨੇ। ਬਾਕੀ ਚਲੋ ਇਹ ਹੈ ਕਿ ਵੰਡਾ ਮੁੰਡਾ ਖਾਣਗੀਆਂ ਤਾਂ ਦੁੱਧ ਵੀਰੇ ਚੰਗਾ ਕਰ ਜੂ, ਕਿਦਾਂ ਬਰੀਡ ਆਏ ਹਨਾ।
ਚੰਗਾ ਕਰਨਾ ਕੋਈ ਵੀਰ ਭਰਾ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਫਿਰ ਖੜੇ।
ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਹਰੇਕ ਵੀਡੀਓ 'ਚ ਆਪਣੀ ਬੇਨਤੀ ਆ।
ਹਾਂਜੀ ਹਾਂਜੀ
ਤਾਂ ਬਾਕੀ ਤਿੰਨ ਪਸ਼ੂ ਵੀਰੇ ਕੋਲੇ, ਤਾਂ
ਹਾਂਜੀ ਹਾਂਜੀ। ਤਿੰਨੇ ਸੂਏ ਸਵਾਏ ਆਪਣੀ ਗਰੰਟੀ ਚੋਕ ਕੇ ਤਸੱਲੀ ਕਰਕੇ ਫਿਰ ਖੜੇ।
ਇਹ ਹੋ ਗਈ ਹੁਣ ਵੀਰੇ 9500 ਦੀ।
ਹਾਂਜੀ, 9500।
ਕਿਆ ਬਾਤ ਹੈ।
ਹਾਂਜੀ,
ਤੇ ਵੇਖੋ ਵੀਰੇ, 9500 ਤੋਂ ਸਟਾਰਟਿੰਗ ਆ, ਰੇਟ ਜਾਇਜ਼ ਆ। ਤਿੰਨ ਪਸ਼ੂ ਨੇ ਤਾਂ 28,000 ਦੀ।
30,000 ਤੇ ਐਂਡ ਆ। ਆਹ ਵਛੀ 28,000 ਦੀ ਦੇਣੀ ਆ ਆਪਾਂ ਨੇ। ਵੇਖੋ ਅਡਰ ਕੁਆਲਿਟੀ ਮਸ਼ੀਨ ਲੱਗੀ ਕਿਹੜੀ ਹੈ।
ਖਾਣ ਨੂੰ ਬੜਾ ਪਿਆਰਾ ਲੱਗਿਆ, ਬਰੀਡ ਆ ਜੀ।
ਹਾਂਜੀ ਹਾਂਜੀ।
ਤਾਂ ਤਿੰਨੇ ਪਸ਼ੂ ਆ, ਤਿੰਨੇ ਵੀਰੇ ਨਸਲ ਚ ਆ ਹਨਾ,
ਵੇਖੋ ਵਛੀ, ਵੇਖੋ ਵਛੀ, ਅਡਰ ਕੁਆਲਿਟੀ ਵਿਖਾ ਲਓ ਤੇ ਥਾਣ ਵਿਖਾ ਲਓ ਵਛੀ ਨੂੰ ਕਿਹੜਾ ਲੱਗਾ ਲਾਜਵਾਬ ਗੁਲਾਬੀ ਰੰਗ ਦਾ।
ਬਹੁਤ ਚੰਗੀ ਵੈੜ ਆ। ਕਿਆ ਬਾਤ ਹੈ।
ਹਾਂਜੀ ਹਾਂਜੀ
ਤਾਂ ਰੇਟ ਵੀਰ ਦੇ ਜਮਾਂ ਜਾਇਜ਼ ਆ ਵੀਰੇ, ਤਿੰਨ ਪਸ਼ੂ ਨੇ, ਬਰੀਡ ਵਾਲੇ ਆ।
ਹਾਂਜੀ ਹਾਂਜੀ।
ਤਾਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਕੋਈ ਨਾ ਸ਼ੋਰ ਛੱਪਾ ਹੋ ਜੂ ਹਨਾ ਵੀਰੇ।
ਛੋਟ ਆਪਾਂ ਕਰਾਂਗੇ ਕੋਈ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ। ਮਾਨ ਤਾਂ ਖੁੱਲਾ ਕਰਾਂਗੇ, ਫੋਨ ਲਾਵੇ ਖੁੱਲਾ ਖੁੱਲਾ ਕਰਨੇ ਆ।
ਤਾਂ ਮਾਂ ਤਨ ਖੁੱਲਾ ਹੋ ਜੂ ਹਨਾ, ਕੋਈ ਫੋਨ ਲਾਵੇ।
ਫੋਨ ਲਾਵੇ ਪਤਾ ਨੀ ਕਿੱਥੇ ਹੋ ਜਾਣਗੀਆਂ ਇਹ।
ਕਿਆ ਬਾਤ ਹੈ।
ਹਾਂਜੀ ਹਾਂਜੀ
ਵੇਖੋ ਵੀਰੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਰੇਟ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ ਤੇ ਪਸ਼ੂ ਵੀ ਸਾਫ ਸੁਥਰਾ ਹੁੰਦਾ ਜੋ।
ਹਾਂਜੀ ਹਾਂਜੀ ਹਾਂਜੀ। ਦੁੱਧ ਦੀ ਆਪਣੀ ਵੀਡੀਓ ਆ, ਮਾਨ ਆਪਾਂ ਉੜਦੇ ਵਾਲੇ ਕੀਤੇ ਮੁੱਲ ਅੱਜ, ਉੜਦੀਆਂ ਵਾਲੇ, ਉੜਦੀਆਂ ਵਾਲੇ ਭਾਜੀ।
ਬਾਕੀ ਉੜਦੀਆਂ ਵਾਲੇ ਮੁੱਲ ਹਨਾ ਵੀਰੇ। ਕਿਆ ਬਾਤ ਹੈ ਜੀ।
ਹਾਂਜੀ ਹਾਂਜੀ।
ਤਾਂ ਸਿਰਾ ਲਾਇਆ ਰੇਟ ਵਾਲਾ ਵੀਰੇ ਨੇ। ਤਾਂ ਬਾਕੀ
ਵੇਖੋ ਫੇਸ ਕੁਆਲਿਟੀ ਖਾ ਲਾ ਬੱਚੀ ਗੱਡੀ ਚੰਗੀ ਜੀ ਬੱਚੇ ਦੀ।
ਫੁੱਲ ਕੁਆਲਿਟੀ ਦੀ ਆ ਵਾ,
ਮੂੰਹ ਚਾਰ ਦੰਦ ਚੋਗੀ ਦੰਦ ਪੁੱਟਣ ਦੀ ਅਜੇ।
ਚੋਗੀ ਤੇ ਪੁੱਟਦੀ ਪਈ ਆ।
ਹਾਂਜੀ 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 ਹਾਂਜੀ
ਕਿਆ ਬਾਤ ਆ। ਤਾਂ ਬਾਕੀ ਬਰੀਡ ਪਸ਼ੂ ਆ ਵੀਰੇ ਹਨਾ, ਤਾਂ ਦੁੱਧ ਦਾ ਬਰੀਡ ਹੀ ਭਰਦਾ ਹਨਾ।
ਹਾਂਜੀ ਹਾਂਜੀ। ਦੁੱਧ ਦੇ ਬਰੀਡ ਭਰਦਾ ਭਾਜੀ। ਹਾਂਜੀ ਹਾਂਜੀ
ਗਾੜੀ ਦੁੱਧ ਵੀਰਾਂ ਦੇ ਕਿਹੋ ਜਿਹਾ ਪਾਉਣਾ ਆਪਾਂ ਹਨਾ, ਉਵੇਂ ਦਾ ਚੋ ਲੈਣਾ।
ਹਾਂਜੀ ਹਾਂਜੀ।
ਤਾਂ ਬਾਕੀ ਵੀਰਿਓ ਇਹੋ ਬੇਨਤੀ ਆ, ਫੋਨ ਵੀਰ ਨੂੰ ਲਾ ਲਿਓ, ਤਿੰਨ ਪਸ਼ੂ ਆ, ਰੇਟ ਜਾਇਜ਼ ਆ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਣਾ
ਭਾਈ ਆਪਣਾ ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੀ, ਨਾਮ ਦਿਲਪ੍ਰੀਤ ਸਿੰਘ, ਮੋਬਾਈਲ ਨੰਬਰ 9501082530 ਤੇ WhatsApp ਚੱਲਦਾ ਜੀ।
WhatsApp ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।